ਬਹੁਤ ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ ਵਿਦਵਾਨ ਤੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮੁਲਾਕਾਤ ਤਾਂ ਸੇਖੋਂ ਸਾਹਿਬ ਨਾਲ ਇੱਕ ਵਾਰੀ ਹੋਈ ਆ, ਉਹ ਵੀ ਪੰਜਾਬੀ ਯੂਨੀਵਰਸਿਟੀ 'ਚੋਂ ਸ਼ਾਇਦ 2 ਕੁ ਸਾਲ ਪਹਿਲਾਂ ਆਏ ਸੀ ਉਹਨਾਂ ਦੇ ਚਲੇ ਜਾਣ ਤੋਂ, 95 'ਚ, 97 'ਚ ਸ਼ਾਇਦ ਉਹਨਾਂ ਦੀ ਇਹ ਡੈਥ ਹੋਈ ਹੈ। ਮੈਂ ਸੁਭਾਵਿਕ ਉਹਨਾਂ ਤੋਂ ਇੱਕ ਸਵਾਲ ਪੁੱਛਿਆ, ਵੈਸੇ ਹੀ ਬੈਠੇ ਸਾਰੇ ਸੁਣਦੇ ਰਹੇ, ਕੁਛ ਗੱਲਾਂ ਬਾਤਾਂ ਕਰਦੇ ਸੀ। ਉਦੋਂ ਸਰੀਰ ਵੀ ਉਹਨਾਂ ਦਾ ਜ਼ਿਆਦਾ ਪੂਰੀ ਤਰ੍ਹਾਂ ਜ਼ਿਆਦਾ ਠੀਕ ਨਹੀਂ ਸੀ, ਥੋੜ੍ਹਾ ਜਿਹਾ ਫੜ ਕੇ ਚੱਲਦੇ ਸੀ। ਮੈਂ ਕਿਹਾ, ਤੁਹਾਡੀ ਨਜ਼ਰ 'ਚ ਕਿਹੜਾ ਬੰਦਾ ਸਭ ਤੋਂ ਵੱਡਾ ਸਾਹਿਤਕਾਰ ਹੈ ਪੰਜਾਬ 'ਚ? ਤੁਸੀਂ ਤਾਂ ਹੈਗੇ ਹੀ ਹੋ, ਤੁਹਾਨੂੰ ਬੰਦੇ ਜੋ ਪੁੱਛਦੇ ਨੇ। ਉਹਨਾਂ ਨੇ ਇਮੀਡੀਏਟ ਬਿਨਾਂ ਸੋਚੇ ਕਹਿੰਦਾ, ਤਿੰਨ ਵੱਡੇ ਬੰਦੇ ਨੇ ਪੰਜਾਬ 'ਚ ਜਿਹੜੇ ਸਾਹਿਤਕਾਰ ਹੋਏ, ਇੱਕ ਭਾਈ ਵੀਰ ਸਿੰਘ, ਇੱਕ ਗੁਰਬਖਸ਼ ਸਿੰਘ ਤੇ ਇੱਕ ਸੰਤ ਸਿੰਘ ਸੇਖੋਂ। ਤੇ ਤੁਰੰਤ ਬਾਅਦ ਜਦੇ ਉਹ ਕਹਿੰਦੇ ਨੇ, ਵੈਸੇ ਸਾਡੇ ਤੋਂ ਦੋਨਾਂ ਤੋਂ ਵੀ ਵੱਡਾ ਸੀ ਗੁਰਬਖਸ਼ ਸਿੰਘ। ਉਹ ਕਿਉਂ? ਕਿਉਂਕਿ ਮੇਰੇ ਕੋਲ ਮਾਰਕਸਵਾਦ ਦਾ ਚੌਖੜਾ ਸੀ ਜਾਣਨ ਲਈ, ਲਿਖਣ ਲਈ। ਭਾਈ ਵੀਰ ਸਿੰਘ ਕੋਲ ਗੁਰੂ ਗ੍ਰੰਥ ਸਾਹਿਬ ਦਾ ਚੌਖਟਾ ਸੀ ਲਿਖਣ ਲਈ, ਬੋਲਣ ਲਈ। ਗੁਰਬਖਸ਼ ਸਿੰਘ ਨੇ ਆਪਣਾ ਚੌਖਟਾ ਵੀ ਆਪ ਬਣਾਇਆ ਤੇ ਉਹਤੇ ਉਸਾਰੀ ਵੀ ਆਪ ਕੀਤੀ। ਇਸ ਕਰਕੇ ਉਹ ਮੌਲਿਕ ਆਦਮੀ ਹੈ, ਉਹ ਸਾਡੇ ਨਾਲੋਂ ਵੱਡਾ ਮੈਂ ਮੰਨਦਾ। ਇਹ ਮੈਨੂੰ ਕਿਸੇ ਵੱਡੇ ਬੰਦੇ ਤੋਂ ਕਿਸੇ ਹੋਰ ਤੀਜੇ ਬੰਦੇ ਦੀ ਜਿਹੜੀ ਇੱਕ ਪ੍ਰੇਜ ਹੁੰਦੀ ਹੈ, ਜਿੰਨੀ ਗੱਲ ਅਸੀਂ ਇੱਥੇ ਕਰਦੇ ਨਾ ਕਿ ਦੂਜੇ ਨੂੰ ਕਿਵੇਂ ਦੇਖਣਾ ਹੈ, ਇਹ ਦੂਜੇ ਨੂੰ ਉਹਦੀ ਪਰਸਨੈਲਿਟੀ ਚੋਂ ਦੇਖਣ ਦਾ ਇੱਕ ਨਜ਼ਰੀਆ ਮਿਲਦਾ ਹੈ ਕਿ ਤੁਸੀਂ ਕਿਹੜੀ ਗੱਲ ਚੋਂ ਕਿਹੜੇ ਫਾਰਮੂਲੇ ਨਾਲ ਕਿਸੇ ਨੂੰ ਦੇਖ ਰਹੇ ਹੋ, ਉਹਦੀ ਮੌਲਿਕਤਾ ਕੀ ਹੈ, ਉਹ ਕਿਵੇਂ ਮੌਲਿਕ ਵਿਚਾਰਾਂ ਨੂੰ ਪਰਨਾਇਆ ਤੇ ਕਿਵੇਂ ਉਹਦੇ ਤੇ ਆਪੋ ਆਪਣੇ ਤਰੀਕੇ ਨਾਲ ਗੱਲ ਕਰਦਾ। ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਾਡੇ ਵਖਰੇਵਾਂ ਦਿਖਾਈ ਦਿੰਦਾ ਉਦੋਂ ਬਾਅਦ ਲਗਾਤਾਰ। ਔਰ ਇਸੇ ਕਰਕੇ ਹੀ ਜਿਹੜੀਆਂ ਇਹ ਕਿਤਾਬਾਂ ਜਿਹੜੀ ਉਹਨਾਂ ਨੇ ਇਹ ਲਿਖੀ, ਮਤਲਬ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਇਹਦੇ 'ਚ ਜ਼ਿਕਰ ਹੈ ਬੜਾ, ਵੀ ਤੁਸੀਂ ਘੱਟੋ ਘੱਟ ਕਾਮਰੇਡਾਂ ਨੂੰ ਕੀ ਫਿਕਰ ਪੈ ਗਿਆ ਏਕਤਾ ਤੇ ਅਖੰਡਤਾ ਦਾ, ਤੁਸੀਂ ਤਾਂ ਸਾਰੀ ਦੁਨੀਆ, ਸਾਰੀ ਜ਼ਮੀਨ ਲੈਣੀ ਹੈ, ਸਾਰੀ ਦੁਨੀਆ ਦੇ ਮਿਹਨਤਕਸ਼ਾਂ ਨੂੰ ਇੱਕ ਕਰਨ ਦੀ ਗੱਲ, ਇਹ ਅਖੰਡਤਾਵਾਦ ਦਾ ਕਿੱਥੋਂ ਆ ਗਿਆ ਕੰਮ? ਜਿੱਥੇ ਰਾਸ਼ਟਰਵਾਦ ਦਾ ਕੰਸੈਪਟ ਹੈ, ਮੈਨੂੰ ਲੱਗਦਾ ਗੁਰਬਾਣੀ ਤੇ ਮਾਰਕਸਵਾਦ ਦੋਨੋਂ ਨੈਸ਼ਨਲਿਜ਼ਮ ਉਹਦੇ ਦਾਇਰੇ ਦਾ ਹਿੱਸਾ ਨਹੀਂ ਹੈ ਫਿਲਾਸਫੀਕਲੀ। ਜੋ ਮਰਜ਼ੀ ਕਰਦਾ ਰਹੇ ਕੋਈ, ਬਾਕੀ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ 'ਚ ਦੂਜੇ ਪੈਂਦੇ ਰਹੇ ਉਸ ਲੈਵਲ ਦੇ ਉੱਤੇ। ਔਰ ਜਿਹੜੀ ਚੀਜ਼ ਬ੍ਰਹਿਮੰਡ ਨੂੰ ਆਪਣੇ ਕਲਾਵੇ 'ਚ ਲੈਂਦੀ ਹੈ ਥਾਟ ਪ੍ਰੋਸੈਸ ਦੇ ਰੂਪ ਦੇ ਵਿੱਚ, ਜੀਵ ਜੰਤ ਨੂੰ, ਸਾਰੀਆਂ ਚੀਜ਼ਾਂ ਨੂੰ, ਉਹ ਇੱਕ ਲਛਮਣ ਰੇਖਾ ਆਲੇ ਦੁਆਲੇ ਵਲ ਕੇ ਕਹੇ ਕਿ ਮੇਰਾ ਪਾਵਰ ਸਟਰਕਚਰ ਇੱਥੇ ਹੈ, ਮੈਂ ਇਸ ਢੰਗ ਨਾਲ ਚੱਲੂੰਗਾ, ਇਹ ਬਹੁਤ ਖਤਰਨਾਕ ਇੱਕ ਟ੍ਰੈਂਡ ਉਸ ਲੈਵਲ ਦੇ ਉੱਤੇ ਵਿਕਸਿਤ ਹੋ ਰਿਹਾ ਹੈ।
ਤੇ ਇਦੋਂ ਅਗਲਾ ਮੈਨੂੰ ਇਹ ਲੱਗਦਾ ਕਿ ਜਿਹੜੀ ਡਾਇਵਰਸਿਟੀ ਹੈ ਪੂਰੇ ਕਿਤੇ ਸਾਡੇ ਅਜੇ ਇੱਕ ਪ੍ਰੋਬਲਮ ਤਾਂ ਇਹੀ ਰਹੀ ਹੈ ਸਾਰੇ ਸਦੀਆਂ ਤੋਂ ਲੈ ਕੇ ਲਗਾਤਾਰ ਕਿ ਅਸੀਂ ਜਿਹੜੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ, ਜਿਹੜੀਆਂ ਝੰਜੋੜਦੀਆਂ ਨੇ, ਜਿਹੜੀਆਂ ਹਿਲਜੁਲ ਪੈਦਾ ਕਰਦੀਆਂ ਨੇ ਟੋਟਲੀ, ਉਹਨਾਂ ਤੇ ਸਿਰ ਜੋੜ ਕੇ ਉਹਦਾ ਰਿਵਿਊ ਨਹੀਂ ਕੀਤਾ ਕਦੇ ਬੈਠ ਕੇ, ਕਦੇ ਵੀ। ਨਾ ਕਾਮਰੇਡਾਂ ਨੇ ਕੀਤਾ ਸੋਵੀਅਤ ਯੂਨੀਅਨ ਡਿੱਗ ਜਾਣ ਤੋਂ ਬਾਅਦ ਬੈਠ ਕੇ, ਕਿ ਆਫਟਰ ਆਲ ਉਹਦੇ ਬੇਸਿਕ ਕੋਈ ਫਿਲਾਸਫੀਕਲ ਰੀਜਨ ਵੀ ਹੋਊਗਾ ਨਾ। ਅਸੀਂ ਇਹੀ ਕਰਦੇ ਰਹੇ ਕਿ ਬੰਦਾ ਜੈਲਸਨ ਗਲਤ ਆ ਗਿਆ, ਬੰਦਾ ਟਰਾਟਸਕੀ ਗਲਤ ਆ ਗਿਆ, ਬੰਦਾ ਫਲਾਨਾ ਗਲਤ ਆ ਗਿਆ, ਤਾਂ ਉਹ ਫਿਰ ਕਰੋੜਾਂ ਬੰਦਾ ਕੀ ਕਰਦਾ ਸੀ ਜਿਹੜਾ ਸਿੱਖਿਅਤ ਬੰਦਾ, ਇੱਕ ਫਿਲਾਸਫੀ ਨੂੰ ਡੈਡੀਕੇਟਡ ਬੰਦਾ ਹੈ। ਤੇ ਇਹਦਾ ਮਤਲਬ ਫਿਲਾਸਫੀ ਰਿਵਿਊ ਕਰਨ ਦਾ ਸਾਡੇ ਰਿਵਾਜ ਨਹੀਂ ਹੈ, ਅਸੀਂ ਡਰਦੇ ਹਾਂ। ਜਦੋਂ ਉਹ ਰਿਵਿਊ ਹੁੰਦੀ ਹੈ ਤਾਂ ਇੱਕ ਵੱਡਾ ਪੰਡੋਰਾ ਬਾਕਸ ਖੁੱਲ੍ਹਦਾ ਹੈ, ਖੁਦੋਂ ਫਟ ਜਾਣ ਦਾ ਡਰ ਹੁੰਦਾ ਹੈ ਨਵਾਂ ਕਰਨ ਦੇ ਵਿੱਚ ਉਸ ਲੈਵਲ ਤੇ। ਇਸ ਲਈ ਮਨੁੱਖ ਮੈਨੂੰ ਲੱਗਦਾ ਹਮੇਸ਼ਾ ਡਰਦਾ ਹੈ ਆਪਣੇ ਪਾਸਟ ਦੀ ਬਣਾਈ ਫਿਲਾਸਫੀ ਤੇ ਕੀਤੇ ਗਏ ਕੰਮਾਂ ਨੇ, ਉਹਦੇ ਨਾਲ ਉਹਦੀ ਇੱਜ਼ਤ ਜੁੜੀ ਹੁੰਦੀ ਹੈ, ਸਾਰੀਆਂ ਚੀਜ਼ਾਂ ਨੇ, ਉਹਦਾ ਦੁਬਾਰਾ ਰਿਵਿਊ ਕਰਨਾ ਬੜਾ ਮੁਸ਼ਕਲ ਕੰਮ ਹੈ। ਔਰ ਇਸੇ ਲਈ ਕਾਫੀ ਕਮਿਊਨਿਸਟ ਇੱਕ ਵੱਡੇ ਲੀਡਰ ਨੂੰ ਮੈਂ ਮਿਲਿਆ, ਲਗਾਤਾਰ ਮਿਲਦੇ ਸੀ ਵੀ ਜਦ ਤੁਹਾਡਾ ਹੁਣ ਫੇਥ ਨਹੀਂ ਰਿਹਾ, ਤੁਸੀਂ ਹੁਣ ਇਹਨੂੰ ਇਹ ਤੋਂ ਅਲੱਗ ਕਹਿ ਦਿਓ ਨਾ, ਗੱਲ ਕਿਹਾ ਕਰੋ ਜਨਰਲੀ। ਕਹਿੰਦੇ ਯਾਰ ਸਾਰੀ ਉਮਰ ਲਾਤੀ ਹੋਲ ਟਾਈਮਰ ਤੇ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ, ਹੁਣ ਉਮਰ ਦੇ ਇਸ ਪੜਾਅ ਤੇ ਨਾ ਉੱਧਰ ਜੋਗੇ ਰਹੇ ਨਾ ਉੱਧਰ ਜੋਗੇ ਰਹੇ, ਇੱਕ ਜਗ੍ਹਾ ਤਾਂ ਮਰ ਜਾਈਏ, ਹੁਣ ਇੱਕ ਲਾਈਨ 'ਚ ਤਾਂ ਚੱਲੀਏ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ ਉਸੇ ਪੱਧਰ ਦੇ ਉੱਤੇ। ਔਰ ਇਹੀ ਗੱਲ ਸਾਰੇ ਮੈਂ ਜਥੇਦਾਰ ਟੌਹੜਾ ਦੀ ਸੁਣੀ ਹੈ, ਤੇ ਅਸੀਂ ਜਦੋਂ ਗੱਲ ਕਰ ਰਹੇ ਸੀ ਵੀ ਤੁਸੀਂ ਆਹ ਕਿਵੇਂ ਆਏ ਬਾਦਲ ਫਲਾਨਾ ਜੇ ਉਹ, ਇਹ ਕਹਿੰਦੇ ਸੀ ਕਾਂਗਰਸੀ, ਉਹ ਕਹਿੰਦੇ ਜਾਂਦਾ ਤਾਂ ਯਾਰ ਹੁਣ ਪੰਥਕ ਝੰਡੇ 'ਚ ਲਿਪਟ ਕੇ ਜਾਣਾ ਚਾਹੁੰਦੇ ਆ, ਜਾਂਦੇ ਵਾਰੀ ਕੋਈ ਹੋਰ ਕਹੇ ਬਲੇਮ ਇੱਧਰ ਕਰ ਲਓ ਉੱਧਰ ਕਰ ਲਓ। ਸ਼ਾਇਦ ਇਹ ਹਿਊਮਨ ਬੀਇੰਗ ਦੀ ਸਾਰਿਆਂ ਦੀ ਇੱਕ ਟੈਂਡੈਂਸੀ ਹੋਏਗੀ, ਕਮਜ਼ੋਰੀ ਹੋਏਗੀ, ਐਜ ਏ ਸਮੂਹਿਕ ਵੀ ਹੋਏਗੀ, ਐਜ ਏ ਇੰਡੀਵਿਜੂਅਲ ਵੀ ਹੋਏਗੀ, ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਉਸ ਪੱਧਰ ਦੇ ਉੱਤੇ। ਦੁਨੀਆ ਦੇ ਇਸ ਢਾਂਚੇ ਦੇ ਵਿੱਚ ਮੈਨੂੰ ਲੱਗਦਾ ਇੱਕ ਟ੍ਰੈਂਡ ਇਹ ਵੀ ਹੈ, ਜਿਵੇਂ ਡਾਕਟਰ ਸਵਰਾਜ ਸਿੰਘ ਉਹਨਾਂ ਨੇ ਹੋਰ ਗੱਲ ਕੀਤੀ ਤੇ ਆਪਣੇ ਗਰੇਵਾਲ ਸਾਹਿਬ ਨੇ ਹੋਰ ਗੱਲ ਕੀਤੀ, ਪਰ ਮੈਨੂੰ ਗੱਲ ਇੱਕ ਹੋਰ ਲੱਗ ਰਹੀ ਹੈ ਜਿਹੜੀ ਟ੍ਰੈਂਡ ਹੈ, ਉਹ ਟ੍ਰੈਂਡ ਇਹ ਹੈ ਕਿ ਦੁਨੀਆ ਤਾਨਾਸ਼ਾਹ ਰੂਲ ਵੱਲ ਵੱਧ ਰਹੀ ਹੈ ਸਗੋਂ ਪਹਿਲਾਂ ਨਾਲੋਂ ਵੀ ਜ਼ਿਆਦਾ। ਕਿਹਾ ਤਾਂ ਇਹ ਕਿਹਾ ਕਿ ਡੈਮੋਕ੍ਰੇਸੀ ਵੱਲ ਵੱਧ ਰਹੀ ਹੈ। ਔਰ ਦੋ ਗੱਲਾਂ ਵੱਡੀਆਂ ਨੇ, ਵੀ ਡੈਮ ਦੀ ਰਿਪੋਰਟ ਹੈ ਤੇ ਫਰੀਡਮ ਹਾਊਸ ਦੀ ਰਿਪੋਰਟ ਹੈ, 2023 ਦੀ ਰਿਪੋਰਟ ਹੈ, ਲੇਟੈਸਟ ਬਣੀ ਹੈ। ਔਰ ਉਹ ਇੱਕ ਤਾਂ ਇਹ ਕਹਿ ਰਹੀ ਹੈ ਕਿ 2012 ਚ 46% ਪਾਪੂਲੇਸ਼ਨ ਅੰਡਰ ਤਾਨਾਸ਼ਾਹ ਰੂਲ ਸੀ, 2022 ਆਉਂਦੇ ਆਉਂਦੇ ਉਹ 72% ਪਾਪੂਲੇਸ਼ਨ ਹੋ ਗਈ। ਔਰ ਚਾਹੇ ਪੂਤਨ ਹੈ, ਉਹ ਜ਼ਿੰਦਗੀ ਆਪਣੇ ਨਾਂ ਜਿੰਨਾ ਚਿਰ ਮੈਂ ਹਾਂ ਉਨਾ ਚਿਰ ਮੈਂ ਰਹੂੰਗਾ, ਉਧਰ ਨੂੰ ਚੱਲ ਰਿਹਾ। ਚਾਹੇ ਚਾਈਨਾ ਵਾਲਾ ਉਹ ਵੀ ਉਧਰ ਨੂੰ ਚੱਲ ਰਿਹਾ, ਚਾਹੇ ਮੋਦੀ ਆ ਉਹ ਵੀ ਉਧਰ ਨੂੰ ਚੱਲ ਰਿਹਾ, ਚਾਹੇ ਬਾਕੀ ਦੇ ਲੋਕ ਨੇ, ਪਰਮਾਨੈਂਟ ਜਿਹੜਾ ਰਹਿਣ ਦਾ ਇੱਕ ਕੁਐਸਚਨ ਹੈ ਕਿ ਬੇਸਿਕ ਡੈਮੋਕ੍ਰੇਸੀ ਦਾ ਕੁਐਸਚਨ ਜਿਹੜੇ ਗੁਰੂ ਨਾਨਕ ਸਾਹਿਬ ਉਠਾ ਰਹੇ ਨੇ ਜਾਂ ਬਾਕੀ, ਅਸੀਂ ਕੇਵਲ ਦੁਨੀਆ 'ਚ ਐਡਜਸਟ ਹੋਣਾ ਸਿੱਖਣਾ ਜਾਂ ਕੁਝ ਬੁਨਿਆਦੀ ਸਵਾਲਾਂ ਦੇ ਮਾਮਲੇ ਦੇ ਵਿੱਚ ਵੀ ਕਿਸੇ ਡਿਬੇਟ ਦੇ ਸੂਤਰਧਾਰ ਬਣਨਾ ਦੁਨੀਆ ਦੇ ਵਿੱਚ ਕਿ ਆਹ ਇੱਕ ਨਵੇਂ ਟਾਈਪ ਦਾ ਪੈਟਰਨ ਹੈ, ਜਿਹੜੀ ਦੁਨੀਆ ਜਿੱਧਰ ਜਾ ਰਹੀ ਹੈ, ਇਹ ਬੜੇ ਖਤਰਨਾਕ ਮੋੜ ਤੇ ਉੱਧਰ ਵੱਲ ਜਾ ਰਹੀ ਹੈ। ਅਸਲ 'ਚ ਆਹ ਫਿਲਾਸਫੀ ਇਸ ਕਰਕੇ ਗੱਲ ਕਰਦੀ ਹੈ, ਜਿਹੜੀ ਸ਼ੇਅਰ ਹੋਲਡਰ ਬਣਾਉਣ ਦੀ ਗੱਲ ਕਰਦੀ ਹੈ ਹਰ ਇੱਕ ਨੂੰ। ਔਰ ਜਿਹੜੀ ਗੱਲ ਇਹ ਵੀ ਹੈ ਕਿ ਹੁਣ ਮਲਟੀਪੋਲਰ ਜਾਂ ਫਲਾਨਾ, ਅਜੇ ਵੀ ਵਰਲਡ ਮਲਟੀਪੋਲਰ ਹੈ ਨਹੀਂ ਜਿੰਨਾ ਚਿਰ ਵੀਟੋ ਪਾਵਰ ਕੰਟਰੀ ਨੇ। ਔਰ ਇੱਕ ਵੀਟੋ ਪਾਵਰ ਅਮਰੀਕਾ ਦੀ, ਇਜ਼ਰਾਈਲ ਧੱਕੀ ਜਾ ਰਿਹਾ, ਸਾਰੀ ਦੁਨੀਆ ਨੇ ਜ਼ੋਰ ਲਾ ਲਿਆ, ਵਿਚਾਰਾ ਸੈਕਟਰੀ ਜਨਰਲ ਜਿਹੜਾ UNO ਦਾ, ਉਹ ਮਿੰਨਤਾਂ ਕਰ ਰਿਹਾ ਇਕੱਲਾ। ਕੀ ਕਰ ਲਿਆ ਜੀ ਕਿਸੇ ਨੇ? ਜੇ ਲੜਾਈ ਲੜਨੀ ਪਈ ਤਾਂ ਵੀਟੋ ਪਾਵਰ ਖਤਮ ਦੀ ਲੜਾਈ ਲੜਨੀ ਪਏਗੀ ਜੇ ਦੁਨੀਆ ਡੈਮੋਕ੍ਰੈਟਿਕ ਬਣਾਉਣੀ ਹੈ। ਤੇ ਉਸ ਜਿਹੜੀਆਂ ਵੀ ਅਨਡੈਮੋਕ੍ਰੈਟਿਕ ਇੰਸਟੀਟਿਊਸ਼ਨਜ਼ ਨੇ, ਉਹਨਾਂ ਨੂੰ ਪਿਨ ਪੁਆਇੰਟ ਕਰਕੇ ਉਹਨਾਂ ਤੇ ਸਟੀਕ ਹਮਲਾ ਕਰਨਾ, ਉਹਨਾਂ ਨੂੰ ਉਸ ਜ਼ਿਹਨ ਦਾ ਹਿੱਸਾ ਬਣਾਉਣਾ। ਅਸੀਂ ਅਜੇ ਲੜਾਈ ਉਹ ਲੜ ਰਹੇ ਹਾਂ ਕਿ ਜਿਹੜਾ ਪਾਵਰ ਸੈਂਟਰ ਹੈ, ਉਹ 'ਚ ਮੇਰੀ ਹਿੱਸੇਦਾਰੀ ਇਕੱਲੇ ਦੀ ਕਿਵੇਂ ਬਣੇ, ਨਾ ਕਿ ਦੁਨੀਆ ਡੈਮੋਕ੍ਰੈਟਿਕ ਹੋਵੇ। ਦੁਨੀਆ ਦੀ ਹਿੱਸੇਦਾਰੀ ਕਿਵੇਂ ਬਣੇ। ਤੇ ਸਾਰੇ ਜਦੋਂ ਡੈਮੋਕ੍ਰੈਟਿਕ ਪ੍ਰੋਸੈਸ ਚੱਲੇਗਾ, ਸ਼ਾਇਦ ਉਹਦੇ 'ਚ ਆਵਾਜ਼ ਜਿਹੜੀ ਹੈ ਉਹਦੇ ਲਈ ਜਗ੍ਹਾ ਹੋਏਗੀ ਕਿਸੇ ਦੀ। ਅੱਜ ਲੱਖ ਸੋਸ਼ਲ ਮੀਡੀਆ ਟੈਕਨਾਲੋਜੀ ਉੱਥੇ ਚਲੀ ਗਈ ਹੈ। ਮੈਨੂੰ ਲੱਗਦਾ ਕਿ ਆਵਾਜ਼ਾਂ ਦੀ ਇੰਨਾ ਸ਼ੋਰ ਹੋ ਗਿਆ ਕਿ ਕਿਸੇ ਦੀ ਵੀ ਨਹੀਂ ਸੁਣੀ ਜਾ ਰਹੀ। ਸਗੋਂ ਇਹ ਤੋਂ ਪਹਿਲਾਂ ਇਕੱਲੇ ਦੀ ਵੀ ਕਈ ਵਾਰ ਸੁਣਿਆ, ਜੇ ਇਕੱਲਾ ਬਾਗੀ ਆਦਮੀ ਹੈ ਉਹਦੀ ਸੁਣੀ ਜਾਂਦੀ ਹੈ, 10 ਬਾਗੀ ਆਦਮੀ ਨੇ ਉਹਦੀ ਸੁਣੀ ਜਾਂਦੀ ਹੈ। ਹੁਣ ਹਜ਼ਾਰਾਂ ਬੰਦਾ ਬੋਲ ਰਿਹਾ ਜੋ ਮਰਜ਼ੀ, ਮੁਜ਼ਾਹਰੇ ਨਿਕਲ ਰਹੇ ਨੇ। ਕੱਲ੍ਹ ਡੈਨਮਾਰਕ 'ਚ ਬਹੁਤ ਵੱਡਾ ਮੁਜ਼ਾਹਰਾ ਸੀਗਾ ਇਸ ਮਾਮਲੇ ਦੇ ਵਿੱਚ ਕਿ ਇਜ਼ਰਾਈਲ ਗਲਤ ਕਰ ਰਿਹਾ। ਕਿਤੇ ਖਬਰ ਆਈ? ਕਿਤੇ ਸੁਣਿਆ ਸੀ ਕਿਤੇ? ਬਾਕੀ ਦੀਆਂ ਗੱਲਾਂ ਨੇ। ਜਿਸ ਢੰਗ ਨਾਲ ਮੀਡੀਆ ਕੰਟਰੋਲ ਹੋ ਰਿਹਾ, ਈਵਨ ਸੋਸ਼ਲ ਮੀਡੀਆ ਦੇ ਵਿੱਚ ਵੀ ਫਲੱਡ ਆ ਰਿਹਾ IT centre ਖੋਲ੍ਹ ਦੇਣ ਦਾ। ਇਹ ਕੇਵਲ ਇੱਕ ਪਲੇਟਫਾਰਮ ਹੈ। ਪਲੇਟਫਾਰਮ ਦੀ ਆਵਾਜ਼ ਮੇਰੀ ਉੱਥੋਂ ਵੀ ਅੱਗੇ ਜਾਊਗੀ ਕਿ ਨਹੀਂ ਜਾਊਗੀ, ਇਹ ਉਹਨੇ ਦੇਖਣਾ ਹੈ। ਕੰਟਰੋਲਡ ਆ ਸਾਰਾ ਕੁਝ ਹੋ ਰਿਹਾ, ਓਵਰਆਲ ਸਾਡੀਆਂ ਜੇਬਾਂ ਤੱਕ ਕੰਟਰੋਲ ਚਲਾ ਗਿਆ। ਜਿੱਥੇ ਪਲੇਟਫਾਰਮ ਸਿਰਜੇ ਜਾ ਰਹੇ ਨੇ, ਉਹਦੀ ਓਨਰਸ਼ਿਪ ਤੇ ਉਹਦਾ ਕੰਟਰੋਲ ਕਿਹਦੇ ਕੋਲ ਹੈ, ਸਭ ਤੋਂ ਬੜਾ ਕੁਐਸਚਨ ਇਹ ਮੇਰੇ ਖਿਆਲ ਹੈ ਪੈਦਾ ਹੋ ਰਿਹਾ। ਇਹ ਸਾਰੀ ਕਿਤਾਬ ਦੇ ਵਿੱਚ ਵੀ ਜੇਕਰ ਇੱਕ ਮੈਨੂੰ ਇਹ ਲੱਗਿਆ ਕਿ ਜੇਕਰ ਜਿਹੜਾ ਡੈਮੋਕ੍ਰੇਸੀ ਦਾ ਕੁਐਸਚਨ ਹੈ, ਜੇ ਉਹਦੇ 'ਚ ਇਹ ਉੱਠਦਾ ਹੈ, ਔਰ ਜਦੋਂ ਅਸੀਂ ਐਨਾਲਿਸਿਸ ਵੀ ਕਰਦੇ ਹਾਂ, ਜਿਹੜਾ ਇਹਦੇ ਤੋਂ ਮੈਨੂੰ ਸਮਝ ਆਇਆ ਜਦੋਂ ਉੱਠਦੇ ਹਾਂ, ਤਾਂ ਜਿਹੜੀ ਪਾਵਰਫੁਲ ਰੂਲਿੰਗ ਕਲਾਸ ਹੈ, ਉਹ ਸਭ ਤੋਂ ਨੰਬਰ 1 ਗਲਤੀ ਤੇ ਹੁੰਦੀ ਹੈ ਜਦੋਂ ਕ੍ਰਸ਼ ਕਰਦੀ ਹੈ ਦੂਜੇ ਦੀ ਆਵਾਜ਼ ਕਿਸੇ ਨੂੰ। ਜਿਹੜਾ ਉਹਨੂੰ ਰਿਐਕਟ ਕਰਦਾ ਹੈ, ਉਹ ਬਰਾਬਰ ਦਾ ਦੋਸ਼ੀ ਨਹੀਂ ਹੋ ਸਕਦਾ। ਉਹ ਗਲਤ ਹੋ ਸਕਦਾ, ਠੀਕ ਹੈ ਗੱਲ, ਦੋਨੋਂ ਬਰਾਬਰ ਦੇ ਦੋਸ਼ੀ ਦਾ ਜਿਹੜਾ ਇੱਕ ਸਿਮਟਰੀ ਬਣਦੀ ਹੈ ਨਾ ਹਮੇਸ਼ਾ ਕਿਤੇ, ਇਹ ਬਹੁਤ ਖਤਰਨਾਕ ਹੁੰਦੀ ਹੈ। ਔਰ ਕਈ ਵਾਰ ਇਹ ਬਲੇਮ ਦਾ ਵਿਕਟਮ ਵਾਲੀ ਥਿਉਰੀ ਬਣ ਜਾਂਦੀ ਹੈ। ਤੇ ਜਿਹੜਾ ਉਹ ਕਹਿੰਦਾ ਮੈਂ ਕੀ ਕਰਾਂ ਹੁਣ, ਉਹਨੂੰ ਅਸੀਂ ਕਹਿੰਦੇ ਹਾਂ ਤੂੰ ਬੈਠਾ ਵਿਰੋਧ ਕਰ ਮਨ ਦੇ ਵਿੱਚ, ਤੇ ਮਨ ਦੇ ਵਿੱਚ ਉਹ ਹਾਲਾਤ ਮੁਤਾਬਕ ਕਰੇਗਾ, ਤੁਹਾਡੇ ਗਲ ਨੂੰ ਪੈਂਦਾ ਬੰਦਾ ਕੀ ਹੈ, ਉਹਨਾਂ ਹਾਲਾਤਾਂ ਨੇ ਹਿੰਸਕ ਰੂਪ। ਜੇ ਕੋਈ ਤੁਹਾਡੀ ਜ਼ੁਬਾਨੀ ਗੱਲ ਨਹੀਂ ਸੁਣਦਾ, ਮੰਨ ਲਓ, ਕੀ ਕਰੂਗਾ ਕੋਈ ਬੰਦਾ? ਨਸੀਹਤ ਆਪਣੀ ਜਗ੍ਹਾ ਹੁੰਦੀ ਹੈ ਬੈਠ ਕੇ, ਪਰ ਜਦ ਤੁਸੀਂ ਉਸ ਹਮਾਮ 'ਚ ਪੈਂਦੇ ਹੋ ਤੇ ਉਹਦੇ 'ਚ ਗੱਲ ਕਰਦੇ ਹੋ ਤਾਂ ਉਹ ਆਪਣੀ ਜਗ੍ਹਾ ਹੁੰਦੀ ਹੈ। ਇਸੇ ਕਰਕੇ ਮੈਨੂੰ ਲੱਗਦਾ ਜਿਹੜਾ ਪੰਜਾਬ ਦਾ ਕ੍ਰਾਈਸਿਸ ਵੀ ਹੈ, ਇਹਨੂੰ ਸਿਰ ਜੋੜ ਕੇ ਬੈਠ ਕੇ ਨਾ ਤਾਂ ਜਿਨ੍ਹਾਂ ਨੇ ਮੂਵਮੈਂਟ ਲੜੀ ਉਹਨਾਂ ਨੇ ਕਦੇ ਰਿਵਿਊ ਕੀਤਾ, ਨਾ ਯੂਨੀਵਰਸਿਟੀਆਂ ਦੇ ਲੈਵਲ ਤੇ ਕੋਈ ਰਿਸਰਚ ਹੋਈ, ਨਾ ਇਦੋਂ ਬਾਅਦ ਤੇ ਅਸੀਂ ਪੰਜਾਬੀ ਪੂਰੇ ਸਮਾਜ ਨੇ ਉਹਦੇ ਤੇ ਕੋਈ ਬਹੁਤ ਵੱਡੀ ਕੋਈ ਡਿਬੇਟ ਛੇੜੀ ਕਿ ਇਹ ਕੀ ਗਲਤੀਆਂ ਨੇ, ਕਿਵੇਂ ਹੋਣਗੀਆਂ, ਕਿਵੇਂ ਨਹੀਂ ਹੋਣਗੀਆਂ। ਔਰ ਉਹਦੇ ਰੂਪ ਦੇ ਵਿੱਚ ਅਸੀਂ ਐਡਜਸਟ ਕਰਕੇ ਚੱਲੇ, ਗੌਰਮੈਂਟ ਆਫ ਇੰਡੀਆ ਨਾਲ ਵੀ ਐਡਜਸਟ ਕੀਤਾ, ਨਾ ਫੈਡਰਲ ਸਟਰਕਚਰ, ਨਹੁੰ ਮਾਸ ਦਾ ਰਿਸ਼ਤਾ ਹੋ ਗਿਆ ਤੇ ਪੂਰੀ ਤਰ੍ਹਾਂ ਸੈਂਟਰਲਾਈਜ਼ਡ ਸਟੇਟ ਬਣ ਰਹੀ ਹੈ ਗੌਰਮੈਂਟ ਆਫ ਇੰਡੀਆ ਲੈਵਲ ਤੇ। ਹੁਣ ਅਸੀਂ ਕਹਿ ਰਹੇ ਹਾਂ ਜੇ 24 ਚ ਵੀ ਬੀਜੇਪੀ ਆਈ, ਪਤਾ ਨਹੀਂ ਚੋਣ ਨਾ ਹੋਵੇ, ਪਤਾ ਨਹੀਂ ਬਾਕੀ ਚੀਜ਼ਾਂ ਨਾ ਹੋਣ, ਅਸੀਂ ਉਧਰ ਨੂੰ ਕਰ ਰਹੇ ਹਾਂ ਨਾ ਉਹੀ ਗੱਲ। ਉਹ ਸਪੇਸ ਕਿੱਥੇ ਹੈ ਜਿੱਥੇ ਇੰਡੀਪੈਂਡੈਂਟ ਅਸੀਂ ਇੱਕ ਗਰਾਊਂਡ ਬਣਾਈ ਹੈ, ਜਿੱਥੇ ਡਿਬੇਟ ਕਰ ਰਹੇ ਹੋਈਏ, ਜਿੱਥੇ ਉਹਨੂੰ ਚੈਲੰਜ ਕਰ ਰਹੇ ਹੋਈਏ ਤੇ ਚੈਲੰਜ ਕਰਨ ਵਾਲਿਆਂ ਦੇ ਨਾਲ ਖੜੇ ਹੋਈਏ। ਜਿਹੜਾ ਗਲਤੀਆਂ ਅੰਦਰ ਵੜ ਕੇ ਦਰੁਸਤ ਹੁੰਦੀਆਂ ਨੇ, ਪਰ ਜਦੋਂ ਪਬਲਿਕਲੀ ਲੜਿਆ ਜਾਂਦਾ ਤੇ ਪਬਲਿਕਲੀ ਸਪੋਰਟ ਹੁੰਦੀ ਹੈ ਜਿਹੜੇ ਵੀ ਲੋਕ ਲੜਨ ਵਾਲੇ ਨੇ, ਮੇਰੇ ਖਿਆਲ ਹੈ ਕਿਸੇ ਵੀ ਖਿੱਤੇ ਦੇ ਵਿੱਚ। ਐਜ ਏ ਹਿਊਮਨ ਰਾਈਟਸ ਵੀ ਫਿਰ ਹੁਣ ਅਸੀਂ ਵੰਡੇ ਗਏ। ਉਦੋਂ ਬਾਅਦ ਜਿਹੜਾ ਤਾਂ ਭੀਮਾ ਕੋਰੇਗਾਂਵ ਵਾਲੇ ਨੇ, ਉਹਦੇ ਤੇ ਕਦੇ ਖਾਲਸੇ ਸਟੈਂਡ ਲੈਂਦੇ ਹੋਣ, ਮੈਂ ਨਹੀਂ ਦੇਖਿਆ। ਤੇ ਜਿਹੜੇ ਇੱਧਰ ਝੂਠੇ ਪੁਲਿਸ ਮੁਕਾਬਲੇ ਬਣ ਕੇ ਅੰਦਰ ਨੇ, ਤੇ ਮੈਂ ਕੋਈ ਜਮਹੂਰੀ ਅਧਿਕਾਰ ਸਭਾਵਾਂ ਦੇ ਰਿਪੋਰਟਾਂ ਨਹੀਂ ਦੇਖੀਆਂ ਉਹਨਾਂ ਤੇ ਕਿਹਾ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਤੇ ਇਹ ਗਲਤ ਨੇ, ਅਸੀਂ ਉੱਥੇ ਨਹੀਂ ਖੜੇ। ਅਸੀਂ ਹਿਊਮਨ ਰਾਈਟਸ ਨੂੰ ਵੀ ਡਿਵਾਈਡ ਕੀਤਾ ਹੋਇਆ ਉਹਦੇ ਵਿਚਾਰਧਾਰਾ ਦੇ ਨਾਲ ਜੋੜ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਉਹਨੂੰ ਤਾਂ ਇੱਕ ਵਿਆਪਕ ਦਾਇਰੇ ਦੇ ਵਿੱਚ ਲਿਆਉਣਾ ਹੀ ਪਊਗਾ ਨਾ, ਜਿਹੜੀ ਵੀ ਸਟੇਟ ਉਸ ਲੈਵਲ ਤੇ ਗਲਤ ਕਰਦੀ ਹੈ। ਤਾਂ ਸ਼ਾਇਦ ਹੋ ਸਕਦਾ ਜਿਵੇਂ ਰਾਹੀ ਸਾਹਿਬ ਨੇ ਕਿਹਾ ਸੀ, ਸੇਖੋਂ ਸਾਹਿਬ ਵਾਲੀ ਇਹ ਕਿਤਾਬ ਜੇ ਅੱਜ ਕੱਲ੍ਹ ਹੀ ਇੰਨੀ ਚਰਚਾ ਨਾ ਹੋਵੇ ਜਿੰਨੀ ਕੁ ਕਰਦੇ ਆ, ਜੇ ਜਗ੍ਹਾ ਜਗ੍ਹਾ ਚਰਚਾ ਆਏ ਤੇ ਉਹਦੇ ਬਹਾਨੇ ਜਿਹੜੀ ਓਵਰਆਲ ਪੋਲਿਟਿਕਸ ਡਿਸਕਸ ਹੋ ਜਾਂਦੀ ਹੈ, ਰਿਵਿਊ ਹੋ ਜਾਂਦਾ ਤੇ ਪੁਰਾਣੀਆਂ ਗਲਤੀਆਂ ਦਰੁਸਤ ਹੋਣ ਦਾ ਕੋਈ ਨਾ ਕੋਈ ਚਾਂਸ ਲੱਗ ਜਾਊਗਾ ਸਾਨੂੰ, ਸ਼ਾਇਦ ਅਸੀਂ ਕੋਈ ਨਾ ਕੋਈ ਹੋਰ ਰਸਤੇ ਤੇ ਵੀ ਤੁਰ ਲਈਏ। ਬਹੁਤ ਬਹੁਤ ਮਿਹਰਬਾਨੀ।